ਕਿ ਉਹਨੂੰ ਮੇਰੀ ਤਕਦੀਰੇ ਲਿਖਤਾ, ਲਫ਼ਜ਼ਾਂ 'ਚ ਪਰੋ ਕੇ ਵਾਰਿਸ ਸ਼ਾਹ ਨੇ ਹੀਰੇ ਲਿਖਤਾ। ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿੰਨੀ ਸੋਹਣੀ ਉਹ ਆ, ਹੀਰਾਂ ਸੱਸੀਆਂ ਤਾਂ ਕਹਿੰਦੇ ਕੱਖ ਹੀ ਨਹੀਂ। ਕਿ ਕੁਦਰਤੀ ਕਰਿਸ਼ਮਾ ਏ ਉਹਦੀਆਂ ਅਦਾਵਾਂ ਦਾ, ਉਹ ਨਿਆਣੀ ਜਿਹੀ ਮੈਂ ਸਿਆਣਾ ਜਿਹਾ। ਕਿ ਚੁੱਪ ਚਪੀਤੀ ਨੂੰ ਫੁੱਲਾਂ ਨਾਲ ਮੁਹੱਬਤ ਆ, ਅਲੱਗ ਰਹਿੰਦੀ ਆ ਉਹ ਕਾਫਲੇ ਚੋਂ। ਉਹਦੇ ਹੁਸਨ ਦੀ ਕੀ ਗੱਲ ਕਰਾਂ, ਕਹਿੰਦੇ ਰਾਣੀ ਸੁੰਦਰਾ ਕੁਝ ਨਹੀਂ ਉਹਦੇ ਮੁਕਾਬਲੇ 'ਚ। ਕਿ ਉਹਦਾ ਅੱਖਾਂ ਮੂਹਰੇ ਆਉਣਾ ਲੱਗਦਾ ਜਿਵੇਂ ਕੋਈ ਖੁਆਬ ਆ, ਚੰਨ ਕੀ ਉਹਦਾ ਮੁਕਾਬਲਾ ਕਰੂ, ਮੈਂ ਸੁਣਿਆ ਚੰਨ ਤੇ ਵੀ ਦਾਗ ਆ, ਚੰਨ ਤੇ ਵੀ ਦਾਗ ਆ। ਕਿ ਵੈਲੀ ਤਾਂ ਨਹੀਂ ਹੈਗਾ ਉਹ, ਪਰ ਪੂਰੀ ਠੁੱਕ ਆ ਇਲਾਕੇ 'ਚ, ਮੈਨੂੰ ਝੱਲੀ ਜਿਹੀ ਮਲਵੈਣ ਨੂੰ ਉਹ ਮਾਰ ਦੇਵੇ ਇੱਕ ਝਾਕੇ 'ਚ। ਕਿ ਇੱਜ਼ਤਾਂ ਵਾਲਾ ਉਹ, ਬਗਾਨੀ ਤੇ ਅੱਖ ਨਹੀਂ ਰੱਖਦਾ, ਜਿਹੜੀ ਗੱਲ ਹੋਵੇ ਮੂੰਹ ਤੇ ਕਹਿੰਦਾ ਤੇ ਦਿਲ 'ਚ ਕੱਖ ਨਹੀਂ ਰੱਖਦਾ। ਕਿ ਇੱਕ ਹੱਥ ਮੁੱਛ ਤੇ ਦੂਜੇ 'ਚ ਕੜਾ ਪਾਉਂਦਾ ਉਹ, ਸਵੇਰੇ ਉੱਠ ਸਰਬੱਤ ਦਾ ਭਲਾ ਮੰਗੇ ਤੇ ਬੇਬੇ ਬਾਪੂ ਦੇ ਪੈਰੀਂ ਹੱਥ ਲਾਉਂਦਾ ਉਹ। ਕਿ ਉਹਦੀ ਬੋਲ ਬਾਣੀ ਖੰਡ ਵਰਗੀ ਆ ਤੇ ਅੱਖਾਂ ਸੱਚੀ ਜੰਨਤ ਆ, ਮੈਨੂੰ ਲੱਗਦਾ ਜਿਵੇਂ ਹੀਰੇ ਪੁੰਨ ਕੀਤੇ ਹੋਣ, ਕਿ ਮੈਂ ਉਹਦੀ ਮੰਨਤ ਆ। ਕਿ ਉਹਦਾ ਹਾਸਾ ਜਮਾਂ ਗੰਨੇ ਦੀਆਂ ਪੋਰੀਆਂ ਤੇ ਚਿਹਰਾ ਸ਼ੁੱਧ ਪਾਣੀ ਵਰਗਾ, ਝੂਠ ਬੋਲਣਾ ਤਾਂ ਯਾਰ ਉਹਦੀ ਫਿਤਰਤ 'ਚ ਹੀ ਨਹੀਂ, ਕਿਰਦਾਰ ਸੁੱਚਾ ਗੁਰਬਾਣੀ ਵਰਗਾ, ਗੁਰਬਾਣੀ ਵਰਗਾ। ਕਹਿੰਦਾ ਜੀਨਾਂ ਦਾ ਤਾਂ ਖਹਿੜਾ ਛੱਡ ਦੇ, ਤੂੰ ਸੂਟ ਪਾਇਆ ਕਰ, ਚੁੰਨੀ ਸਿਰ ਤੇ ਲਿਆ ਕਰ ਤੇ ਬੇਬੇ ਤੋਂ ਗੁੱਤ ਕਰਾਇਆ ਕਰ। ਤੇਰੇ ਬਾਪੂ ਨੇ ਜਿਹੜੀ ਤੈਨੂੰ ਫਰੀਡਮ ਦੇਤੀ, ਹੁਣ ਉਹ ਤੇਰੇ ਤੋਂ ਖੋਹਣੀ ਆ। ਕਹਿੰਦਾ ਫੈਸ਼ਨਾਂ ਨੂੰ ਤਾਂ ਭੁੱਲ ਹੀ ਜਾ, ਤੂੰ ਸਾਦੀ ਲੱਗਦੀ ਸੋਹਣੀ ਆ। ਕਹਿੰਦਾ ਸਾਂਵਲੇ ਜਿਹੇ ਤੇਰੇ ਰੰਗ ਤੇ ਸੂਟ ਕਾਲਾ ਵੀ ਸੋਹਣਾ ਲੱਗਦਾ, ਬਿੰਦੀ ਲਾਇਆ ਕਰ ਮੱਥੇ ਤੇ, ਉਂਝ ਟਿੱਕਾ ਵੀ ਸੋਹਣਾ ਲੱਗਦਾ। ਕਹਿੰਦਾ ਹੀਰ ਨਹੀਂ ਚਾਹੀਦੀ ਮੈਨੂੰ, ਮੈਂ ਤਾਂ ਤੇਰੇ ਤੋਂ ਜ਼ਿੰਦਗੀ ਵਾਰਨੀ ਆ। ਕਹਿੰਦਾ ਮੈਂ ਮੁੰਦਰਾਂ ਪਵਾ ਕੇ ਰਾਂਝਾ ਨਹੀਂ ਬਣਦਾ, ਮੈਂ ਸਰਦਾਰ ਆਂ ਤੇ ਤੂੰ ਮੇਰੀ ਸਰਦਾਰਨੀ ਆ, ਸਰਦਾਰਨੀ ਆ। ਕਹਿੰਦਾ ਕਿ ਤੂੰ ਸੋਹਣੀ ਆ, ਤੇਰੇ ਰੰਗ ਵੀ ਸੋਹਣੇ, ਰੂਪ ਵੀ ਸੋਹਣਾ, ਤੇਰੇ ਅੰਗ ਵੀ ਸੋਹਣੇ। ਤੂੰ ਸੋਹਣੀ ਓ ਰੱਬ ਦੇ ਵਰਗੀ, ਮੈਨੂੰ ਮਿਲੀ ਐ ਕਿਸੇ ਸਬੱਬ ਦੇ ਵਰਗੀ। ਤੇਰੀਆਂ ਝਾਂਜਰਾਂ ਵੀ ਸੋਹਣੀਆਂ, ਤੇਰੀਆਂ ਵੰਗਾਂ ਵੀ ਸੋਹਣੀਆਂ, ਤੇਰਾ ਕਿਰਦਾਰ ਵੀ ਸੋਹਣਾ, ਤੇਰੀਆਂ ਸੰਗਾਂ ਵੀ ਸੋਹਣੀਆਂ। ਤੂੰ ਸਾਰੀ ਸੋਹਣੀ ਪੰਜਾਬ ਦੇ ਵਰਗੀ, ਖੁੱਲ੍ਹੀਆਂ ਅੱਖਾਂ ਨਾਲ ਦੇਖੇ ਹੋਏ ਖੁਆਬ ਦੇ ਵਰਗੀ। ਕਹਿੰਦਾ ਤੂੰ ਮੁਰਦੇ ਨੂੰ ਆਏ ਸਾਹ ਵਰਗੀ ਐ, ਬਹੁਤੀਆਂ ਸਿਫਤਾਂ ਕਰੂੰ ਤੇ ਇੱਥੇ ਹੀ ਰਾਤ ਹੋ ਜੂ। ਬਸ ਇੰਨਾ ਸਮਝ ਲਾ, ਤੂੰ ਮੇਰੀ ਮਾਂ ਵਰਗੀ ਐ, ਮੇਰੀ ਮਾਂ ਵਰਗੀ ਐ। ਕਿ ਕਿਸੇ ਦੀ ਘੂਰ ਵੀ ਪਸੰਦ ਨਹੀਂ ਉਹਨੂੰ, ਪਰ ਮੇਰੀਆਂ ਸਾਰੀਆਂ ਸੁਣਦਾ ਉਹ। ਉਂਝ ਸ਼ੌਂਕ ਤਾਂ ਉਹਨੂੰ ਰਫਲਾਂ ਦਾ ਏ, ਪਰ ਮੇਰੇ ਲਈ ਪਿਆਰ ਦੇ ਧਾਗੇ ਬੁਣਦਾ ਏ ਉਹ। ਕਿ ਕੁੜੀਆਂ ਬਹੁਤ ਆ ਉਹਦੇ ਪਿੱਛੇ, ਪਰ ਕਿਸੇ ਨੂੰ ਭਾਵ ਨਹੀਂ ਦਿੰਦਾ ਉਹ। ਮੈਂ ਸਵਾਲ ਨਹੀਂ ਪਾਇਆ ਕਦੇ ਉਹਨੂੰ, ਤਾਂ ਵੀ ਜਵਾਬ ਦਿੰਦਾ ਉਹ। ਕਿ ਮੈਂ ਹੀ ਬੈਠਦੀ ਉਹਦੀ ਖੱਬੀ ਸੀਟ ਤੇ, ਬਾਕੀਆਂ ਨੂੰ ਤਾਂ ਪਿੱਛੇ ਬਿਠਾਉਂਦਾ ਉਹ। ਵੈਸੇ ਕੋਈ ਰਾਜਾ ਜਾਂ ਰਾਜਕੁਮਾਰ ਤਾਂ ਹੈ ਨਹੀਂ, ਪਰ ਫਿਰ ਵੀ ਮੈਨੂੰ ਰਾਣੀ ਕਹਿ ਕੇ ਬੁਲਾਉਂਦਾ ਉਹ, ਰਾਣੀ ਕਹਿ ਕੇ ਬੁਲਾਉਂਦਾ ਉਹ।
ਕਿ ਉਹ ਉਹਦੇ ਪਿਓ ਨੇ ਰੱਬ ਤੋਂ ਮੰਗੀ ਲੱਗਦੀ ਆ, ਉਹਦੇ ਤੋਂ ਜ਼ਿਆਦਾ ਮੈਨੂੰ ਉਹਦੀ ਸਾਦਗੀ ਚੰਗੀ ਲੱਗਦੀ ਆ। ਕਿ ਨੀਵੀਂ ਪਾ ਕੇ ਤੁਰਦੀ ਉਹ ਤੇ ਪੇਂਡੂ ਰਹਿਣਾ ਸਹਿਣਾ ਉਹਦਾ, ਸੂਹੇ ਬੁੱਲ੍ਹਾਂ ਤੇ ਮੁਸਕਾਨ ਜਿਹੀ ਰਹਿੰਦੀ ਤੇ ਸੰਗ ਸ਼ਰਮ ਐ ਗਹਿਣਾ ਉਹਦਾ। ਸੁਖਮਨੀ ਸਾਹਿਬ ਦਾ ਪਾਠ ਨਿੱਤ ਕਰਦੀ ਆ ਤੇ ਗੁਰੂ ਘਰ ਜਾਣਾ ਭੁੱਲਦੀ ਨੀ ਉਹ, ਇੱਕੋ ਦਿਲ ਦਾ ਰਾਜਾ ਉਹਦੇ ਤੇ ਜਣੇ ਖਣੇ ਤੇ ਡੁੱਲਦੀ ਨੀ ਉਹ, ਜਣੇ ਖਣੇ ਤੇ ਡੁੱਲਦੀ ਨੀ ਉਹ। ਇੱਕ ਟੁੱਟੇ ਦਿਲ ਵਾਲਾ, ਜੇ ਕੋਈ ਰਿਲੇਟ ਕਰ ਸਕੇ ਤਾਂ। ਕਿ ਰੱਬ ਕੋਲੋਂ ਝੋਲੀ ਅੱਡ ਕੇ ਮੰਗਿਆ ਸੀ ਤੈਨੂੰ, ਕਦੇ ਕਿਸੇ ਹੋਰ ਤੇ ਨਜ਼ਰ ਟਿਕਾਈ ਨਹੀਂ ਸੀ ਮੈਂ। ਹਾਂਜੀ ਹਾਂਜੀ ਕਰਦੀ ਦੇ ਮੇਰੇ ਬੁੱਲ੍ਹ ਨਹੀਂ ਸੀ ਸੁੱਕਦੇ, ਕਦੇ ਹੂੰ ਕਹਿ ਕੇ ਗੱਲ ਮੁਕਾਈ ਨਹੀਂ ਸੀ ਮੈਂ। ਕਿ ਤੇਰੇ ਬਿਨਾਂ ਰਹਿਣਾ ਕਿੰਨਾ ਔਖਾ ਸੀ, ਮੇਰੀਆਂ ਬਾਹਾਂ ਦੇ ਕੱਟ ਗਵਾਹੀ ਭਰਦੇ ਆ, ਮੇਰੇ ਕਮਰੇ ਦੀਆਂ ਤਸਵੀਰਾਂ ਹੱਸਦੀਆਂ ਮੇਰੇ ਤੇ, ਕਿ ਤੇਰੇ ਗਵਾਚੇ ਸੱਜਣ ਅੱਜ ਕੱਲ੍ਹ ਕੀ ਕਰਦੇ ਆ। ਕਿਵੇਂ ਦੱਸਾਂ ਉਹਨਾਂ ਨੂੰ, ਤੂੰ ਗਵਾਚਿਆ ਨਹੀਂ, ਮੈਂ ਗਵਾਇਆ ਤੈਨੂੰ। ਹਰ ਗੱਲ ਤੇ ਸੱਚੀ ਰਵਾਇਆ ਤੈਨੂੰ। ਮੰਨਿਆ ਗਲਤੀ ਦੋਨਾਂ ਦੀ ਸੀ, ਪਰ ਅੱਜ ਮੈਂ ਮਾਫੀ ਮੰਗਦੀ ਆਂ। ਤੂੰ ਵਾਪਿਸ ਆ ਜਾ ਯਾਰ, ਮੈਂ ਭੀਖ ਮੰਗਦੀ ਆਂ। ਸਾਰੇ ਰਿਸ਼ਤੇ ਵੀ ਮੋੜਤੇ ਤੇ ਕੈਨੇਡਾ ਦਾ ਵੀਜ਼ਾ ਵੀ ਠੁਕਰਾਇਆ ਮੈਂ। ਬਠਿੰਡਾ ਛੱਡਤਾ ਤੇਰੇ ਲਈ, ਤੇਰੇ ਪਿੱਛੇ ਚੰਡੀਗੜ੍ਹ 'ਚ ਪੈਰ ਪਾਇਆ ਮੈਂ। ਸਾਹਮਣੇ ਤਾਂ ਆ ਜਾ ਕਦੇ, ਚਾਹੇ ਮੇਰੇ ਵੱਲ ਨੂੰ ਤੂੰ ਦੇਖੀਂ ਨਾ। ਹੁਣ ਮੇਰੇ ਤੋਂ ਰਿਹਾ ਨਹੀਂ ਜਾਂਦਾ ਯਾਰ, ਇਹ ਦੂਰੀ ਵਾਲੀ ਅੱਗ 'ਚ ਹੋਰ ਮੈਨੂੰ ਸੇਕੀਂ ਨਾ। ਸੁਣਿਆ ਤੇਰੀ ਬਾਹਰ ਦੀ ਤਿਆਰੀ ਆ, ਮੈਂ ਉੱਥੇ ਵੀ ਤੇਰੇ ਪਿੱਛੇ ਆਉਣਾ। ਤੇਰੀ ਫਲਾਈਟ ਜੁਲਾਈ 'ਚ ਏ ਤੇ ਮੈਂ ਅਗਸਤ 'ਚ ਆਉਣਾ। ਹਜੇ ਕਿਸੇ ਨੂੰ ਦੱਸਿਆ ਨਹੀਂ, ਸਾਰੀ ਤਿਆਰੀ ਵੀ ਹੋ ਗਈ ਤੇ ਬੈਗ ਵੀ ਪੈਕ ਆ। ਐਂਜ਼ਾਈਟੀ ਤੇ ਡਿਪਰੈਸ਼ਨ ਵੱਧਦੇ ਜਾਂਦੇ ਆ ਮੇਰੇ, ਮੈਂ ਛੇਤੀ ਭਰ ਦੇਣਾ ਜਿਹੜਾ ਸਾਡੇ ਵਿੱਚ ਗੈਪ ਆ। ਮੈਂ ਦੁਬਾਰਾ ਤੇਰੀ ਜ਼ਿੰਦਗੀ 'ਚ ਆਉਂਗੀ, ਤੇਰੀਆਂ ਗਲਤੀਆਂ ਤੇ ਵੀ ਮੈਂ ਤੈਨੂੰ ਮਨਾਉਂਗੀ। ਤੂੰ ਦੱਸ, ਆਕੜ ਛੱਡ ਕੇ ਮੈਨੂੰ ਗਲ ਨਾਲ ਲਾਏਂਗਾ ਨਾ? ਮੈਨੂੰ ਪਹਿਲਾਂ ਵਾਂਗੂ ਰਾਣੀ ਰਾਣੀ ਕਹਿ ਕੇ ਬੁਲਾਏਂਗਾ ਨਾ? ਮੈਂ ਜਵਾਈ ਬਣਾ ਲੂੰ ਤੈਨੂੰ ਮੇਰੇ ਘਰ ਦਾ। ਤੂੰ ਦੱਸ, ਮੈਨੂੰ ਤੇਰੀ ਬੇਬੇ ਦੀ ਨੂੰਹ ਬਣਾਏਂਗਾ ਨਾ? ਬਣਾਏਂਗਾ ਨਾ? ਆ ਲਾਸਟ ਹੈ। ਕਹਿੰਦੇ ਇਹ ਵੀ ਕੋਈ ਵਾਰਦਾਤ ਆ, ਹਲੇ ਤਾਂ ਕਲਯੁੱਗ ਦੀ ਸ਼ੁਰੂਆਤ ਆ। ਜ਼ਮੀਨਾਂ ਪਿੱਛੇ ਭਾਈ ਮਰਦੇ ਤੇ ਮਾਂ ਦਾ ਬਰਥਡੇ ਵੀ ਨਹੀਂ ਯਾਦ ਤੇ ਮਸ਼ੂਕਾਂ ਤੋਂ ਸਭ ਕੁਝ ਹਾਰਦੇ। ਕਿ ਮੱਖਣ ਮਲਾਈਆਂ ਨਾਲ ਪਾਲੇ ਜੋ ਨਸ਼ਿਆਂ ਦੇ ਸਮੁੰਦਰ 'ਚ ਪੈ ਗਏ ਓ, ਜੰਮੇ ਪੰਜਾਬ ਦੇ ਆ ਤੇ ਕੈਨੇਡਾ ਦੇ ਰਾਹੀ ਪੈ ਗਏ ਓ। ਕਹਿੰਦੇ ਸੋਨੇ ਦੀ ਚਿੜੀ ਸੀ ਜੋ, ਉਹ ਤਾਂ ਢਹਿ ਗਈ ਹੁਣ, ਪੰਜਾਬੀਆਂ ਦੀਆਂ ਰਗਾਂ 'ਚ ਤਾਂ ਐਲਸ ਬਹਿ ਗਈ ਹੁਣ। ਕਿ ਕਲਾਕਾਰਾਂ ਦਾ ਬਾਇਓ ਡਾਟਾ ਵੀ ਪਤਾ ਤੇ 10 ਗੁਰੂ ਸਾਹਿਬਾਨਾਂ ਦੇ ਨਾਮ ਵੀ ਯਾਦ ਨਹੀਂ, ਕਿ ਕਲਾਕਾਰਾਂ ਪਿੱਛੇ ਲੜਦੇ ਫਿਰਦੇ ਆ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀਆਂ ਕੁਰਬਾਨੀਆਂ ਵੀ ਯਾਦ ਨਹੀਂ। ਕਹਿੰਦੇ ਆਪਣੀ ਮਾਂ ਭੈਣ ਨੂੰ ਜਾਨ ਤੋਂ ਪਿਆਰੀ ਰੱਖਦੇ ਹੋ, ਬਗਾਨੀ ਦੇ ਵੀ ਉਹੀ ਕੁਝ ਆ, ਫਿਰ ਉਹਨੂੰ ਕਾਹਤੋਂ ਤੱਕਦੇ ਹੋ? ਕਿ ਨਿੱਤ ਅਖਬਾਰਾਂ ਖਬਰਾਂ ਪੜ੍ਹ ਕੇ ਮੇਰੀ ਰੂਹ ਜਿਹੀ ਕੰਬ ਜਾਂਦੀ ਐ, ਪਤਾ ਨਹੀਂ ਕਿਵੇਂ ਧੀਆਂ ਆਸ਼ਕਾਂ ਨਾਲ ਤੁਰ ਜਾਂਦੀਆਂ, ਮਾਪਿਆਂ ਨੂੰ ਭੁੱਲ ਜਾਂਦੀਆਂ ਨੇ। ਕਿ ਹੁਣ ਤੱਕ ਇਹ ਸਭ ਸਿਰਫ ਮੈਂ ਸੁਣਿਆ ਸੀ, ਪਰ ਅੱਜ ਸੱਚੀ ਦੇਖਿਆ ਮੈਂ, ਮੇਰੀ ਪੀਜੀ ਦੀ ਬੈਕ ਸਾਈਡ ਹੋਇਆ ਬਲਾਤਕਾਰ। ਸਹੁੰ ਲੱਗੇ, ਸੱਚੀ ਦੇਖਿਆ ਮੈਂ, ਸੱਚੀ ਦੇਖਿਆ। ਧੰਨਵਾਦ ਬਹੁਤ।